ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਜਿੱਦਾਂ ਸਭ ਨੇ ਦੇਖਿਆ ਕਿ Diljit Dosanjh ਦੀਆਂ ਪਿਕਸ ਨੇ ਟ੍ਰੈਫਿਕ ਜਾਮ ਕੀਤਾ ਸੋਸ਼ਲ ਮੀਡੀਆ ਤੇ, ਕਿਉਂਕਿ Met Gala 'ਚ ਜਿਹੜੀਆਂ ਉਹਨਾਂ ਨੇ Looks ਕੈਰੀ ਕੀਤੀਆਂ, ਉਹ ਵਾਕਿਆ ਦੇ ਵਿੱਚ ਬਾਕਮਾਲ ਲੁੱਕਸ ਸੀ ਔਰ ਉਹਨਾਂ ਦੇ ਫੈਨਸ ਤੋਂ ਲੈ ਕੇ ਹਰ ਕਿਸੇ ਨੇ ਉਹਨਾਂ ਦੀਆਂ ਪਿਕਸ ਨੂੰ ਆਪਣੇ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕੀਤਾ ਹੈ, ਕਿਉਂਕਿ Diljit Dosanjh ਨੇ ਜੋ ਬੈਂਚਮਾਰਕ ਸੈੱਟ ਕੀਤਾ ਹੈ, ਆਪਣੀ ਇੰਡਸਟਰੀ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਔਰ ਵਰਲਡ ਵਾਈਡ Diljit Dosanjh ਦੀ ਉਹਨਾਂ ਲੁੱਕਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਤੇ ਮੁਹੱਬਤ ਮਿਲੀ। ਲੇਕਿਨ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਉਹਨਾਂ ਲੁੱਕਸ ਦੇ ਬਾਰੇ ਜੋ Met Gala ਜਾਣ ਤੋਂ ਪਹਿਲਾਂ Diljit Dosanjh ਦੀਆਂ AI ਨੇ ਕ੍ਰੀਏਟ ਕੀਤੀਆਂ, ਕਿ ਆਖਿਰ Diljit Dosanjh ਕਿਸ ਤਰ੍ਹਾਂ ਦੇ ਪਹਿਰਾਵੇ ਦੇ ਨਾਲ Met Gala ਦੇ ਵਿੱਚ ਨਜ਼ਰ ਆ ਸਕਦੇ ਨੇ, ਕਿਉਂਕਿ ਹਰ ਕੋਈ ਕਿਆਸ ਲਗਾ ਰਿਹਾ ਸੀ ਕਿ ਕਿਹੜੇ-ਕਿਹੜੇ ਸੈਲੀਬ੍ਰਿਟੀਜ਼ ਜਿਹੜੇ ਨੇ ਉੱਥੇ ਪਹੁੰਚਣਗੇ ਔਰ ਅਗਰ Diljit Dosanjh ਉੱਥੇ ਜਾ ਰਹੇ ਨੇ। ਵੈਸੇ ਤਾਂ ਬਹੁਤ ਜਲਦੀ ਕਨਫਰਮੇਸ਼ਨ ਆ ਗਈ ਸੀ, ਅਸੀਂ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਸੀ ਕਿ Met Gala ਜਾਣਾ ਹੈ Diljit Dosanjh ਨੇ। ਉਹਨਾਂ ਨੇ ਇਨਵੀਟੇਸ਼ਨ ਕਾਰਡ ਵੀ ਜੋ ਹੈ ਸਾਡੇ ਨਾਲ ਸ਼ੇਅਰ ਕੀਤਾ ਸੀਗਾ। ਲੇਕਿਨ ਜਦੋਂ ਉਹਨਾਂ ਦੀਆਂ AI pics generate ਕੀਤੀਆਂ ਗਈਆਂ, ਕਿਉਂਕਿ ਉਸ ਸਮੇਂ ਕਿਸੇ ਨੂੰ ਵੀ ਕੋਈ ਆਈਡੀਆ ਨਹੀਂ ਸੀ ਕਿ Diljit Dosanjh ਕਿੱਦਾਂ ਦੀਆਂ ਜਿਹੜੀਆਂ ਲੁੱਕਸ ਨੇ ਉਹ ਕੈਰੀ ਕਰਨਗੇ। ਸੋ AI ਦੀਆਂ ਤੁਸੀਂ ਇਹਨਾਂ ਤਸਵੀਰਾਂ ਦੇ ਵੱਲ ਇੱਕ ਵਾਰ ਨਜ਼ਰ ਮਾਰੋ, ਜਿਹਦੇ ਵਿੱਚ Diljit Dosanjh ਦੀਆਂ ਬਹੁਤ ਅਲੱਗ-ਅਲੱਗ ਲੁੱਕਸ ਨੂੰ ਜਨਰੇਟ ਕੀਤਾ ਗਿਆ, ਕਿਉਂਕਿ AI ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜੋ ਕੁਝ ਵੀ ਕ੍ਰੀਏਟ ਕਰ ਸਕਦੀ ਹੈ, ਕਿਉਂਕਿ AI ਦਾ ਜ਼ਮਾਨਾ ਹੈ, AI ਦੇ ਬਹੁਤ ਸਾਰੇ ਚਰਚੇ ਨੇ ਸੋਸ਼ਲ ਮੀਡੀਆ ਤੇ। ਸੋ ਦਿਲਜੀਤ ਦੀਆਂ ਪਿਕਸ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੋਈਆਂ ਕਿ ਆਖਿਰ ਦਿਲਜੀਤ ਕਿੱਦਾਂ ਦੇ ਲੱਗਣਗੇ। ਸੋ Met Gala ਜਾ ਕੇ ਉਹਨਾਂ ਨੇ ਪ੍ਰੂਵ ਕਰ ਦਿੱਤਾ ਹੈ ਕਿ ਉਹ ਜੋ ਨੇ ਨਾ ਸਿਰਫ ਪੰਜਾਬੀਆਂ ਦੀ ਬਲਕਿ ਦੁਨੀਆ ਭਰ ਦੀ ਜੋ ਹੈ ਦਿਲਾਂ ਦੀ ਧੜਕਣ ਨੇ Diljit Dosanjh, ਔਰ ਆਪਣੀ ਗੁਰਮੁਖੀ ਜਿਹੜੀ ਆ ਉਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਮੁਹੱਬਤ ਦੇ ਨਾਲ ਉਹਨਾਂ ਨੇ ਆਪਣੇ ਪਹਿਰਾਵੇ ਦੇ ਵਿੱਚ ਪਿਰੋਇਆ, ਜੋ ਕਿ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਆਪਣੀ ਪੰਜਾਬੀਅਤ ਨੂੰ ਜੋ ਹੈ ਉਹਨਾਂ ਨੇ ਦਰਸਾਇਆ। ਪੰਜਾਬ, ਪੰਜਾਬੀ ਔਰ ਪੰਜਾਬੀਅਤ ਦਾ ਜੋ ਹੈ ਹਮੇਸ਼ਾ ਮਾਣ ਸਤਿਕਾਰ ਕਰਦੇ ਨੇ ਔਰ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾਂਦੇ ਨੇ Diljit Dosanjh. ਉਹਨਾਂ ਦੇ ਕਾਸਟਿਊਮਸ ਦੇ ਵਿੱਚ ਸਾਫ਼-ਸਾਫ਼ ਝਲਕ ਰਿਹਾ ਸੀ। ਔਰ ਇਸ ਤੋਂ ਇਲਾਵਾ ਅਗਰ Diljit Dosanjh ਦੀ ਗੱਲ ਕਰੀਏ ਤਾਂ Diljit Dosanjh ਆਪਣੇ ਇੰਡੀਅਨ ਐਕਟਰ ਔਰ ਸਿੰਗਰ ਨੇ, ਜਿਨ੍ਹਾਂ ਦੀਆਂ ਅਸੀਂ ਫਿਲਮਾਂ, ਗਾਣੇ ਅਕਸਰ ਸੁਣਦੇ ਹਾਂ ਔਰ ਉਹਨਾਂ ਦੇ ਗਾਣਿਆਂ ਨੂੰ ਉਨੀ ਹੀ ਮੁਹੱਬਤ ਮਿਲਦੀ ਹੈ ਜਿੰਨਾ ਕਿ Diljit Dosanjh ਦੀਆਂ ਸੋਸ਼ਲ ਮੀਡੀਆ ਪੋਸਟਾਂ ਨੂੰ। ਸੋ ਦਿਲਜੀਤ ਹੁਣ ਨੈਕਸਟ Met Gala ਤੋਂ ਬਾਅਦ ਕਿਹੜਾ ਸਟੈਪ ਲੈਣਗੇ, ਇਹਦੇ ਬਾਰੇ ਤਾਂ ਅਜੇ ਕੋਈ ਜਾਣਕਾਰੀ ਨਹੀਂ ਹੈ, ਪਰ ਜਦੋਂ ਵੀ ਦਿਲਜੀਤ ਕਰਦੇ ਨੇ ਕੋਈ ਵੱਡਾ ਬਲਾਸਟ ਕਰਦੇ ਨੇ। ਸੋ AI pics ਜਿਹੜੀਆਂ ਜਨਰੇਟ ਕੀਤੀਆਂ ਹੋਈਆਂ ਨੇ, ਸੋ ਇਹਨਾਂ ਦੇ ਵਿੱਚੋਂ ਕੋਈ ਵੀ ਦੂਰ ਦੂਰ ਤੱਕ ਕੋਈ ਇੱਕ ਪਿਕ ਵੀ ਉਹਨਾਂ ਦੀ ਰੀਅਲ ਲੁੱਕ ਦੇ ਨਾਲ ਮੈਚ ਨਹੀਂ ਕਰ ਰਹੀ, ਪਰ ਕਿਆਸ ਜਿਹੜੇ ਨੇ ਉਹ ਹਰ ਕਿਸੇ ਨੇ ਲਗਾਏ ਸੀ। ਕਿਉਂਕਿ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਆਪਾਂ ਹੋਰ ਬਾਕੀ Pollywood ਸੈਲੀਬ੍ਰਿਟੀਜ਼ ਦੀ, ਬਹੁਤ ਸਾਰੇ ਕਲਾਕਾਰ ਉੱਥੇ ਪਹੁੰਚੇ, ਕਿਆਰਾ ਅਡਵਾਨੀ, ਆਲਿਆ ਭੱਟ ਔਰ ਪ੍ਰਿਯੰਕਾ ਚੋਪੜਾ, ਨਿਕ ਜੋਨਸ ਜੋ ਨੇ ਇਹ ਸਾਰੇ ਉੱਥੇ ਪਹੁੰਚੇ। ਇਹਨਾਂ ਸਭ ਦੀਆਂ ਲੁੱਕਸ ਚਰਚਾਵਾਂ ਚ ਆਈਆਂ, ਤਮੰਨਾ ਭਾਟੀਆ ਦੀ ਵੀ। ਲੇਕਿਨ ਸਭ ਤੋਂ ਜ਼ਿਆਦਾ ਜੋ ਚਰਚਾਵਾਂ ਬਟੋਈਆਂ Diljit Dosanjh ਦੇ ਉਸ ਵਾਈਟ ਕਲਰ ਦੇ ਕਾਸਟਿਊਮਸ ਨੇ, ਜਿਨ੍ਹਾਂ ਨੇ ਵਾਕਿਆ ਦੇ ਵਿੱਚ ਇੱਕ ਅਲੱਗ ਛਾਪ ਛੱਡ ਦਿੱਤੀ ਔਰ ਦੱਸ ਦਿੱਤਾ ਕਿ ਉਹ ਪੰਜਾਬ ਤੋਂ ਬਿਲੋਂਗ ਕਰਦੇ ਨੇ। ਸੋ AI ਦੀਆਂ ਜਿਹੜੀਆਂ ਤਸਵੀਰਾਂ ਜਨਰੇਟ ਹੋਈਆਂ ਨੇ, ਇਹਨਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ।